ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਵਿਆਹਾਂ ਦੇ ਵਿੱਚ ਹਵਾਈ ਫਾਇਰ ਦੀਆਂ ਗੱਲਾਂ ਤਾਂ ਸ਼ਾਇਦ ਆਮ ਹੀ ਸੁਣੀਆਂ ਹੋਣਗੀਆਂ, ਪਰ ਕਦੇ ਕਿਸੇ ਵਿਆਹ ਦੇ ਸਮਾਗਮ ਦੌਰਾਨ gangwar ਹੋ ਜਾਏ, ਦੋ ਧਿਰਾਂ ਦੇ ਵਿੱਚ ਸਿੱਧੀਆਂ ਗੋਲੀਆਂ ਚੱਲਣ, ਇਹ ਨਹੀਂ ਸੀ ਸੁਣਿਆ। ਪਰ ਕੀ ਮੈਰਿਜ ਪੈਲੇਸ ਤੇ ਕੀ ਸੜਕਾਂ, ਕੀ ਪਿੰਡ ਤੇ ਕੀ ਸ਼ਹਿਰ, ਚਾਰੇ ਪਾਸੇ ਗੋਲੀਆਂ ਦੀ ਤਾੜ-ਤਾੜ ਹੈ। ਹੋ ਰਹੇ ਕਤਲਾਂ ਨੇ ਪੰਜਾਬ ਦੇ ਆਮ ਨਾਗਰਿਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਤੇ ਸਾਰੀਆਂ ਹੀ ਵਿਰੋਧੀ ਪਾਰਟੀਆਂ, ਜਿੰਨੀਆਂ ਸਿਆਸੀ ਪਾਰਟੀਆਂ ਨੇ, ਉਹ ਭਗਵੰਤ ਮਾਨ ਦੀ ਅਗਵਾਈ ਵਿੱਚ ਚੱਲ ਰਹੀ ਪੰਜਾਬ ਸਰਕਾਰ, ਜਿਸ ਦੇ ਵਿੱਚ ਗ੍ਰਹਿ ਮੰਤਰੀ ਵੀ ਖੁਦ ਭਗਵੰਤ ਮਾਨ ਆਪ ਹੀ ਹਨ, ਉਸ ਨੂੰ ਪੰਜਾਬ ਨੂੰ ਗੈਂਗਲੈਂਡ ਦੇ ਵਿੱਚ ਬਦਲਣ ਦੇ ਜ਼ਿੰਮੇਵਾਰ ਠਹਿਰਾ ਰਹੀਆਂ ਹਨ। ਇਹ ਜਿਹੜਾ ਸਭ ਤੋਂ ਤਾਜ਼ਾ ਤਰੀਨ ਵਾਕਾ ਹੋਇਆ ਹੈ ਸ਼ਨੀਵਾਰ ਦੀ ਰਾਤ ਨੂੰ ਲੁਧਿਆਣਾ ਦੇ ਬਾਠ ਪੈਲੇਸ ਰਿਜ਼ੋਰਟ ਦੇ ਵਿੱਚ, ਜਿੱਥੇ ਦੋ ਗੈਂਗ, ਇੱਕ ਦੀ ਅਗਵਾਈ ਸ਼ੁਭਮ ਮੋਟਾ ਕਰ ਰਿਹਾ ਸੀ ਤੇ ਦੂਸਰੇ ਦੀ ਅੰਕੁਰ, ਇਹ ਆਪਸ ਦੇ ਵਿੱਚ ਭਿੜ ਗਏ ਤੇ ਭਾਰੀ ਗੋਲਾਬਾਰੀ ਹੋਈ। ਵੀਹ ਤੋਂ ਵੱਧ ਫਾਇਰ ਕੱਢੇ ਗਏ ਤੇ ਦੋ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਆਏ ਪ੍ਰਾਹੁਣੇ, ਇੱਕ ਲਾੜੇ ਦਾ ਗਵਾਂਢੀ ਤੇ ਇੱਕ ਲਾੜੇ ਦੀ ਮਾਸੀ, ਦੋਵੇਂ ਇਸ ਗੋਲਾਬਾਰੀ ਦੇ ਵਿੱਚ ਮਾਰੇ ਗਏ। ਇਹ ਵਿਆਹ ਵੀ ਕੋਈ ਆਮ ਸਧਾਰਨ ਵਿਅਕਤੀ ਦਾ ਵਿਆਹ ਨਹੀਂ ਸੀ, ਬਲਕਿ ਠੇਕੇਦਾਰ ਵਰਿੰਦਰ ਕਪੂਰ ਦਾ ਹਾਈ ਪ੍ਰੋਫਾਈਲ ਵਿਆਹ ਸੀ, ਜਿਸ ਦੇ ਵਿੱਚ ਐਮਐਲਏ, ਸਿਆਸੀ ਆਗੂ ਤੇ ਅਫਸਰਸ਼ਾਹੀ ਵੀ ਮਹਿਮਾਨ ਸਨ। ਪਿਛਲੇ ਕੁਝ ਮਹੀਨਿਆਂ ਵਿੱਚ ਹੀ ਪੰਦਰਾਂ ਤੋਂ ਵੱਧ ਗੋਲੀ ਮਾਰ ਕੇ ਕਤਲ ਕਰਨ ਦੀਆਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ ਤੇ ਮਰਨ ਵਾਲਿਆਂ ਦੇ ਵਿੱਚ ਆਰਐਸਐਸ ਆਗੂ ਦਾ ਮੁੰਡੇ ਤੋਂ ਲੈ ਕੇ ਇੱਕ ਕਬੱਡੀ ਖਿਡਾਰੀ, ਆਮ ਕਰਿਆਨੇ ਦੀ ਦੁਕਾਨ ਕਰਨ ਵਾਲੇ ਬਜ਼ੁਰਗ ਤੋਂ ਲੈ ਕੇ ਟਰਾਂਸਪੋਰਟ ਕੰਪਨੀ ਦਾ ਮੁਲਾਜ਼ਮ, ਇਹ ਸਾਰੇ ਹੀ ਸ਼ਾਮਲ ਹਨ। ਇਸ ਤੋਂ ਇਲਾਵਾ ਪੁਲਿਸ ਮੁਕਾਬਲੇ ਵੀ ਹੋ ਰਹੇ ਹਨ, ਜਿੱਥੇ ਪੁਲਿਸ ਆਪਣੀ ਸੁਰੱਖਿਆ ਦੇ ਲਈ ਗੋਲੀ ਚਲਾ ਰਹੀ ਹੈ ਤੇ ਦੋਸ਼ੀ ਮਾਰੇ ਵੀ ਗਏ ਨੇ, ਦੋਸ਼ੀ ਜ਼ਖਮੀ ਵੀ ਹੁੰਦੇ ਨੇ। ਪਰ ਘਰਾਂ ਤੇ ਦੁਕਾਨਾਂ ਦੇ ਬਾਹਰ ਡਰਾ ਕੇ ਫਿਰੌਤੀ ਮੰਗਣ ਦੀਆਂ ਘਟਨਾਵਾਂ ਸ਼ਰੇਆਮ ਚੱਲ ਰਹੀਆਂ ਨੇ, ਬੇਰੋਕ ਟੋਕ ਚੱਲ ਰਹੀਆਂ। ਇਹ ਵੀ ਨਹੀਂ ਹੈ ਕਿ ਸੱਤਾਧਾਰੀ ਪਾਰਟੀ ਦੇ ਆਗੂ ਨਿਸ਼ਾਨੇ ਤੇ ਨਹੀਂ ਰਹੇ। ਸਤਾਈ ਨਵੰਬਰ ਨੂੰ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਫਗਵਾੜਾ ਦੇ ਵਿੱਚ ਆਪ ਦੇ ਆਗੂ ਦਲਜੀਤ ਰਾਜੂ ਦਰਵੇਸ਼ ਦੇ ਘਰ ਦੇ ਵੀਹ ਤੋਂ ਵੱਧ ਫਾਇਰ ਕੱਢੇ। ਜਾਣ ਤੋਂ ਪਹਿਲਾਂ ਇੱਕ ਕਾਗਜ਼ ਦਾ ਨੋਟ ਲਿਖ ਕੇ ਛੱਡ ਗਏ। ਪੰਜ ਕਰੋੜ ਦੀ ਫਿਰੌਤੀ ਦੀ ਮੰਗ ਸੀ ਤੇ ਉਸ ਨੋਟ ਤੇ ਦਸਤਖਤ ਰਾਜਾ ਕਾਲਾ ਗੈਂਗ ਦੇ ਸਨ।
ਇਸ ਤੋਂ ਪਹਿਲਾਂ ਵੀਹ ਸਤੰਬਰ ਨੂੰ ਪੰਜ ਹਮਲਾਵਰਾਂ ਨੇ ਲੁਧਿਆਣਾ ਦੇ ਵਿੱਚ ਲਹਿਰਾ ਪਿੰਡ ਦੇ ਆਪ ਆਗੂ ਸੁਖਵਿੰਦਰ ਸਿੰਘ ਛਿੰਦਾ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ। ਘਰ ਦੀ ਕੰਧ ਟੱਪ ਕੇ ਅੰਦਰ ਖੜ੍ਹੀ ਗੱਡੀ ਨੂੰ ਅੱਗ ਦੇ ਹਵਾਲੇ ਵੀ ਕਰ ਗਏ। ਅਠਾਰਾਂ ਨਵੰਬਰ ਨੂੰ ਇੱਕ ਜੇਲ੍ਹ ਗਾਰਡ ਸਰਕਾਰੀ ਏ ਕੇ ਸੰਤਾਲੀ ਦੇ ਨਾਲ ਆਪਣੀ ਘਰਵਾਲੀ ਤੇ ਸੱਸ ਨੂੰ ਗੋਲੀ ਮਾਰਨ ਤੋਂ ਬਾਅਦ ਆਪਣੀ ਜਾਨ ਲੈ ਲੈਂਦਾ ਹੈ, ਗੋਲੀ ਮਾਰ ਕੇ ਖੁਦਕੁਸ਼ੀ ਕਰ ਲੈਂਦਾ ਹੈ। ਇੱਕ ਦਿਨ ਪਹਿਲਾਂ ਕਾਹਲੋਂ ਟਰਾਂਸਪੋਰਟ ਕੰਪਨੀ ਦੇ ਮੈਨੇਜਰ ਮੱਖਣ ਸਿੰਘ ਦੀ ਅੰਮ੍ਰਿਤਸਰ ਦੇ ਬੱਸ ਅੱਡੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਹੋਣ ਦੀ ਵਾਰਦਾਤ ਹੁੰਦੀ ਹੈ। ਇਸੇ ਹੀ ਦਿਨ ਫਗਵਾੜੇ ਦੇ ਵਿੱਚ ਸ਼ਿਵ ਸੈਨਾ ਪੰਜਾਬ ਦੇ ਉਪ ਪ੍ਰਧਾਨ ਇੰਦਰਜੀਤ ਕੜਵਾਲ ਤੇ ਉਸ ਦੇ ਮੁੰਡੇ ਜਿੰਮੀ ਕੜਵਲ ਦੀ ਕੁੱਟਮਾਰ ਹੁੰਦੀ ਹੈ, ਉਹਨਾਂ ਤੇ ਹਮਲਾ ਹੁੰਦਾ ਹੈ। ਸਤਾਰਾਂ ਨਵੰਬਰ ਨੂੰ ਨਵਾਂ ਸ਼ਹਿਰ ਦੇ ਬੰਗਾ ਦੇ ਬੱਸ ਸਟੈਂਡ ਦੇ ਨੇੜੇ ਬਾਈ ਸਾਲਾਂ ਦੇ ਰਿੰਪਲ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਜਾਂਦਾ ਹੈ ਤੇ ਉਸ ਦੇ ਚਾਰ ਦੋਸਤ ਜ਼ਖਮੀ ਹੋ ਜਾਂਦੇ। ਪੁਲਿਸ ਸਟੇਸ਼ਨ ਤੋਂ ਸੌ ਮੀਟਰ ਦੀ ਦੂਰੀ ਤੇ ਹਮਲਾਵਰ ਉਹਨਾਂ ਦੀ ਐਸਯੂਵੀ ਨੂੰ ਘੇਰ ਕੇ ਉਸ ਦੇ ਉੱਪਰ ਗੋਲੀਆਂ ਚਲਾਉਂਦੇ ਨੇ ਤੇ ਆਲੇ ਦੁਆਲੇ ਜਿਹੜੇ ਲੋਕ ਹੁੰਦੇ ਨੇ ਉਹ ਆਪਣੀ ਜਾਨ ਬਚਾਉਣ ਦੇ ਲਈ ਭੱਜਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਫ਼ ਦੇਖੇ ਜਾ ਸਕਦੇ ਨੇ। ਇੰਨਾ ਉੱਥੇ ਹਫੜਾ ਦਫੜੀ ਦਾ ਮਾਹੌਲ ਸੀ। ਇਸ ਤੋਂ ਇੱਕ ਦਿਨ ਪਹਿਲਾਂ ਹੀ ਪੈਂਹਠ ਸਾਲ ਦੇ ਮਨਜੀਤ ਸਿੰਘ ਦਾ ਉਸਦੀ ਕਰਿਆਨੇ ਦੀ ਦੁਕਾਨ ਦੇ ਵਿੱਚ ਬੈਠੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਸਨੇ ਪੰਜਾਹ ਲੱਖ ਦੀ ਰੰਗਦਾਰੀ ਦੇਣ ਤੋਂ ਮਨਾ ਕਰ ਦਿੱਤਾ ਸੀ, ਨਾ ਕਰ ਦਿੱਤੀ ਸੀ। ਪੰਦਰਾਂ ਨਵੰਬਰ ਨੂੰ ਹੀ ਫਿਰੋਜ਼ਪੁਰ ਦੇ ਨਵੀਨ ਅਰੋੜਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਦੋਂ ਉਹ ਆਪਣੀ ਦੁਕਾਨ ਵਧਾ ਕੇ ਪੈਦਲ ਹੀ ਘਰ ਨੂੰ ਵਾਪਸ ਜਾ ਰਿਹਾ ਸੀ। ਇਸ ਤੋਂ ਪਹਿਲਾਂ ਨਵੰਬਰ ਦੇ ਵਿੱਚ ਹੀ ਵੀਹ ਸਾਲਾਂ ਦੇ ਗੁਰਵਿੰਦਰ ਸਿੰਘ ਉਰਫ ਕਿੰਦਾ ਦਾ ਖੰਨੇ ਦੇ ਮਨਕੀ ਪਿੰਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਹਦਾ ਇੱਕ ਦੋਸਤ ਜ਼ਖਮੀ ਵੀ ਹੋ ਜਾਂਦਾ ਹੈ। ਇਹ ਕਹਾਣੀ ਸਿਰਫ ਨਵੰਬਰ ਮਹੀਨੇ ਦੀ ਨਹੀਂ ਹੈ, ਅਕਤੂਬਰ ਦੇ ਵਿੱਚ ਵੀ ਇਹ ਖੂਨ ਖਰਾਬਾ ਇਸੇ ਤਰੀਕੇ ਨਾਲ ਚੱਲ ਰਿਹਾ ਸੀ। ਦਸ ਅਕਤੂਬਰ ਨੂੰ ਬਟਾਲਾ ਦੇ ਭਰੇ ਬਾਜ਼ਾਰ ਦੇ ਵਿੱਚ ਸਰਬਜੀਤ ਸਿੰਘ ਕਾਕਾ ਤੇ ਕਨਮ ਮਹਾਜਨ ਨੂੰ ਦੋ ਮੋਟਰਸਾਈਕਲ ਸਵਾਰ ਗੋਲੀਆਂ ਮਾਰ ਕੇ ਮਾਰ ਦਿੰਦੇ ਨੇ, ਉਹਦਾ ਕਤਲ ਕਰ ਦਿੰਦੇ। ਇਸ ਤੋਂ ਇਲਾਵਾ ਇਕੱਤੀ ਅਕਤੂਬਰ ਨੂੰ ਲੁਧਿਆਣਾ ਐਸਐਸਪੀ ਦਫ਼ਤਰ ਦੇ ਨੇੜੇ ਪੱਚੀ ਸਾਲਾਂ ਦੇ ਕਬੱਡੀ ਖਿਡਾਰੀ ਤੇਜਪਾਲ ਸਿੰਘ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਂਦਾ। ਅਕਤੂਬਰ ਛੱਡੋ, ਸਤੰਬਰ ਦੇ ਵਿੱਚ ਵੀ ਲੁਧਿਆਣਾ ਦੇ ਸਾਹਨੇਵਾਲ ਦੇ ਵਿੱਚ ਇੱਕ ਲੋਕਲ ਕਾਂਗਰਸੀ ਆਗੂ ਦੇ ਭਰਾ ਦੀ ਗੋਲੀ ਮਾਰ ਕੇ ਉਸ ਦੀ ਵੀ ਮੌਤ ਹੋ ਜਾਂਦੀ ਹੈ, ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇੱਕ ਸੌ ਵੀਹ ਰੁਪਏ ਦੇ ਬਿੱਲ ਨੂੰ ਲੈ ਕੇ ਆਪਸ ਦੇ ਵਿੱਚ ਕਹਿੰਦੇ ਬਹਿਸ ਹੋਈ ਸੀ, ਉਹਨੂੰ ਗੋਲੀ ਮਾਰ ਦਿੱਤੀ ਜਾਂਦੀ। ਇਹ ਵੀ ਨਹੀਂ ਕਿ ਇਸ ਤੋਂ ਪਹਿਲਾਂ ਹਾਲਾਤ ਠੀਕ ਸਨ, ਕੋਈ ਵੱਡੀ ਵਾਰਦਾਤ ਨਹੀਂ ਹੋਈ ਸੀ। ਸੱਤ ਜੁਲਾਈ ਨੂੰ ਅਬੋਹਰ ਦੇ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਨੂੰ ਸ਼ਰੇਆਮ ਦਿਨ ਦਹਾੜੇ ਉਸ ਦੇ ਆਪਣੇ ਸ਼ੋਰੂਮ ਦੇ ਬਾਹਰ ਹੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ। ਉਸ ਤੋਂ ਪਹਿਲਾਂ ਚਾਰ ਜੁਲਾਈ ਨੂੰ ਮੋਗਾ ਦੇ ਕੋਟ ਈਸੇ ਖਾਂ ਦੇ ਵਿੱਚ ਡਾਕਟਰ ਅਨਿਲਜੀਤ ਕੰਬੋਜ ਦੇ ਕਲੀਨਿਕ ਦੇ ਵਿੱਚ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ, ਹਮਲਾ ਹੋਇਆ ਸੀ। ਮਰੀਜ਼ ਬਣ ਕੇ ਹਮਲਾਵਰ ਭੇਸ ਵਟਾ ਕੇ ਉਹਨਾਂ ਦੇ ਕਲੀਨਿਕ ਦੇ ਵਿੱਚ ਆਏ ਸੀ।
ਹੁਣ ਇਹ ਤਾਂ ਕੁਝ ਵਾਰਦਾਤਾਂ ਸਿਲਸਿਲੇਵਾਰ ਲਗਾਤਾਰ ਹੋ ਰਹੀਆਂ ਨੇ, ਇਸ ਤੋਂ ਇਲਾਵਾ ਵੀ ਅਨੇਕਾਂ ਹੀ ਅਜਿਹੀਆਂ ਵਾਰਦਾਤਾਂ ਨੇ ਜੋ ਆਏ ਦਿਨ ਸ਼ਰੇਆਮ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਪਰ ਕੋਈ ਵਾਲੀ ਵਾਰਸ ਨਹੀਂ ਹੈ। ਪੁਲਿਸ ਮੁਕਾਬਲੇ, gangwar, ਇੱਕ ਦੂਜੇ ਦੇ ਮੈਂਬਰਾਂ ਨੂੰ ਗੋਲੀਆਂ ਮਾਰ ਕੇ ਮਾਰ ਦੇਣਾ, ਪੁਲਿਸ ਮੁਕਾਬਲੇ ਹੋਣੇ, ਇਹ ਵੀ ਆਮ ਗੱਲ ਹੋ ਗਈ ਹੈ। ਇਸ ਤੋਂ ਇਲਾਵਾ ਥਾਣਿਆਂ ਦੇ ਉੱਤੇ ਗ੍ਰਨੇਡ ਸੁੱਟਣ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਉਹ ਵੀ ਲਗਾਤਾਰ ਹੀ ਚੱਲ ਰਹੀਆਂ ਨੇ। ਤੇ ਸਾਡੀ ਪੰਜਾਬ ਪੁਲਿਸ ਦਾ ਰਿਸਪੌਂਸ ਕੀ ਹੈ, ਉਹ ਜਵਾਬੀ ਕਾਰਵਾਈ ਕੀ ਕਰ ਰਹੀ? punjabpolice ਗ੍ਰਨੇਡ ਧਮਾਕਿਆਂ ਨੂੰ ਇਹ ਦੱਸਦੀ ਹੈ, ਕਦੇ ਕਹਿੰਦੀ ਹੈ ਕਿ ਟਾਇਰ ਫਟ ਗਿਆ ਟਰੱਕ ਦਾ, ਕਦੇ ਕਿਹਾ ਜਾਂਦਾ ਹੈ ਕਿ ਗੱਡੀ ਦਾ ਰੇਡੀਏਟਰ ਫਟ ਗਿਆ, ਤੇ ਕਦੇ ਕਿਹਾ ਜਾਂਦਾ ਹੈ ਕਿ ਥਾਣੇ ਦੇ ਵਿੱਚ ਖੜੇ ਪੁਲਿਸ ਮੁਲਾਜ਼ਮ ਦੇ ਮੋਟਰਸਾਈਕਲ ਦਾ ਹੀ ਟਾਇਰ ਪਾਟ ਗਿਆ ਸੀ। punjabpolice ਗ੍ਰਨੇਡ ਧਮਾਕੇ ਨੂੰ ਟਾਇਰ ਫਟਣ ਦੀ ਘਟਨਾ ਦੱਸਦੀ ਹੈ ਤੇ ਅਗਲੇ ਹੀ ਦਿਨ ਦਿੱਲੀ ਪੁਲਿਸ ਉਸੇ ਗ੍ਰਨੇਡ ਬਲਾਸਟ ਦੇ ਮੁਲਜ਼ਮ ਨੂੰ, ਦੋਸ਼ੀਆਂ ਨੂੰ ਗ੍ਰਿਫਤਾਰ ਵੀ ਕਰ ਲੈਂਦੀ ਹੈ, ਇੱਕ ਅੱਤਵਾਦੀ ਮੋਡਿਊਲ ਨੂੰ ਭੰਨਣ ਦਾ ਦਾਅਵਾ ਵੀ ਕਰਦੀ ਹੈ। ਹੁਣ ਯਕੀਨ ਕਿਸ ਤੇ ਕਰੀਏ, punjabpolice ਤੇ ਕਰੀਏ ਜਾਂ ਦਿੱਲੀ ਪੁਲਿਸ ਤੇ ਕਰੀਏ, ਪੰਜਾਬ ਦੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ। ਔਰ ਜਿਹੜੇ ਪਹਿਲਾਂ ਰੇਡੀਏਟਰ ਜਾਂ ਟਾਇਰ ਫਟਣ ਦੇ ਮਾਮਲੇ ਵੀ ਦੱਸੇ ਗਏ ਸੀ, ਉਸ ਤੋਂ ਵੀ ਕੁਝ ਦਿਨ ਬਾਅਦ ਹੀ ਉਹਨਾਂ ਨੂੰ ਗ੍ਰਨੇਡ ਧਮਾਕਾ ਦੱਸ ਕੇ ਉਹਨਾਂ ਦੇ ਦੋਸ਼ੀਆਂ ਨੂੰ ਫੜਨ ਦੀ ਗੱਲਬਾਤ ਵੀ ਕੀਤੀ ਗਈ ਸੀ ਖੁਦ punjabpolice ਦੇ ਵੱਲੋਂ। ਸੋ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਹੈ ਕਿ ਕਿਸੇ ਨੂੰ ਵੀ ਨਹੀਂ ਪਤਾ ਕਿ ਅੱਜ ਕੀ ਘਟਨਾ ਘਟਣ ਵਾਲੀ ਹੈ, ਕੱਲ੍ਹ ਨੂੰ ਕਿਸ ਦਾ ਕਤਲ ਹੋ ਜਾਏਗਾ, ਕਿਸ ਬਾਜ਼ਾਰ ਦੇ ਵਿੱਚ, ਕਿਸ ਸ਼ਹਿਰ ਦੇ ਵਿੱਚ, ਕਿਸ ਪਿੰਡ ਵਿੱਚ ਕੋਈ ਵੱਡੀ ਵਾਰਦਾਤ ਕਿਸੇ ਵੀ ਵੇਲੇ ਹੋ ਸਕਦੀ ਹੈ। ਕੋਈ ਵੀ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਸਿਆਸੀ ਪਾਰਟੀਆਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ ਹਨ, ਗੈਂਗਸਟਰਵਾਦ ਨੂੰ ਵਧਾਉਣ ਦਾ, ਇਸ ਕਲਚਰ ਨੂੰ ਪ੍ਰਫੁੱਲਤ ਕਰਨ ਦਾ ਇੱਕ ਦੂਸਰੇ ਤੇ ਦੋਸ਼ ਲਾ ਰਹੀਆਂ ਔਰ ਇਸ ਦੇ ਵਿੱਚ ਕੋਈ ਵੀ ਪਾਰਟੀ ਆਪਣੇ ਆਪ ਨੂੰ ਇਹ ਨਹੀਂ ਕਹਿ ਸਕਦੀ ਕਿ ਸਾਡਾ ਜਿਹੜਾ ਦਾਮਨ ਹੈ ਉਹ ਪਾਕ ਸਾਫ਼ ਹੈ, ਸਾਡਾ ਇਸ ਗੈਂਗਸਟਰਵਾਦ ਨੂੰ ਵਧਾਉਣ ਦੇ ਵਿੱਚ ਕੋਈ ਰੋਲ ਨਹੀਂ ਰਿਹਾ। ਅਕਾਲੀ ਦਲ ਦੀ ਗੱਲ ਸ਼ੁਰੂ ਕਰਦੇ ਹਾਂ। ਸੁਖਬੀਰ ਬਾਦਲ ਵੱਲੋਂ ਵੀ ਟਵੀਟ ਕਰਕੇ bhagwantmann ਤੇ ਨਿਸ਼ਾਨੇ ਸਾਧੇ ਗਏ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਨਿਸ਼ਾਨੇ ਸਾਧੇ ਗਏ। ਇਹ ਕਿਹਾ ਗਿਆ ਕਿ ਪੰਜਾਬ ਨੂੰ ਗੈਂਗਲੈਂਡ ਦੇ ਵਿੱਚ ਤੁਸੀਂ ਤਬਦੀਲ ਕਰ ਦਿੱਤਾ ਹੈ। ਇੱਕ ਪਾਸੇ ਤਾਂ ਇਹ ਦੋਸ਼ ਲਾਏ ਜਾ ਰਹੇ ਨੇ ਤੇ ਦੂਸਰੇ ਪਾਸੇ ਖੁਦ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦੇ ਕੇ ਉਹ ਕੀ ਸਾਬਤ ਕਰਨਾ ਚਾਹੁੰਦੇ ਨੇ, ਇਸ ਦਾ ਜਵਾਬ ਤਾਂ ਸ਼ਾਇਦ ਸੁਖਬੀਰ ਬਾਦਲ ਹੀ ਦੇ ਸਕਣ। ਭਾਵੇਂ ਅਕਾਲੀ ਦਲ ਵੱਲੋਂ ਪ੍ਰਚਾਰਿਆ ਇਹ ਜਾ ਰਿਹਾ ਹੈ ਕਿ ਉਹ ਇੱਕ ਧਰਮੀ ਫੌਜੀ ਦਾ ਪਰਿਵਾਰ ਹੈ, ਉਸ ਦਾ ਗੈਂਗਸਟਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਉਹ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਕਿ ਜੇ ਟਿਕਟ ਧਰਮੀ ਫੌਜੀ ਦੇ ਪਰਿਵਾਰ ਨੂੰ ਦਿੱਤੀ ਗਈ ਹੈ, ਧਰਮੀ ਫੌਜੀ ਉਹ ਆਪ ਕਿੱਥੇ ਹੈ? ਜੋ ਧਰਮੀ ਫੌਜੀ ਦਾ ਪਰਿਵਾਰ ਇਸ ਨੂੰ ਦੱਸਿਆ ਜਾ ਰਿਹਾ ਹੈ, ਉਹ ਸ਼ਖਸ ਇੱਕ ਵਾਰ ਵੀ ਪੂਰੀ ਚੋਣ ਕੈਂਪੇਨ ਦੇ ਦੌਰਾਨ ਕਦੇ ਵੀ ਸਾਹਮਣੇ ਨਹੀਂ ਆਇਆ, ਕਦੇ ਵੀ ਉਹਨਾਂ ਵੱਲੋਂ ਆਪਣੀ ਘਰਵਾਲੀ ਦੇ ਲਈ ਪ੍ਰਚਾਰ ਨਹੀਂ ਕੀਤਾ ਗਿਆ, ਉਹਦੇ ਲਈ ਵੋਟਾਂ ਨਹੀਂ ਮੰਗੀਆਂ ਗਈਆਂ, ਪਰ ਪੋਸਟਰਾਂ ਤੇ ਜ਼ਰੂਰ ਉਹਨਾਂ ਵੱਲੋਂ ਇੱਕ ਅਪੀਲ ਜਿਹੜੀ ਹੈ ਉਹ ਛਾਪ ਕੇ ਬਾਜ਼ਾਰ ਦੇ ਵਿੱਚ ਵੰਡ ਦਿੱਤੀ ਗਈ, ਲੇਕਿਨ ਉਸਨੇ ਆਪ ਕਦੇ ਵੀ ਆ ਕੇ ਸਾਹਮਣੇ ਵੋਟਾਂ ਨਹੀਂ ਮੰਗੀਆਂ, ਆਪਣੀ ਧਰਮ ਪਤਨੀ ਦੇ ਲਈ ਪ੍ਰਚਾਰ ਨਹੀਂ। ਇਸ ਤੋਂ ਇਲਾਵਾ ਆਪਣੇ ਆਪ ਨੂੰ ਸਿੱਖ ਧਰਮ ਦੇ ਨੁਮਾਇੰਦੇ ਹੋਣ ਦਾ ਦਾਅਵਾ ਕਰਨ ਵਾਲੇ ਅਕਾਲੀ ਦਲ ਦੇ ਹਾਲਾਤ ਇਹ ਨੇ ਕਿ ਉਸ ਇਲਾਕੇ ਦੇ ਵਿੱਚ ਜਿਸ ਬੰਦੇ ਨੂੰ, ਜਿਸ ਆਗੂ ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ ਦਸ ਸਾਲਾਂ ਦੇ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ, ਅਕਾਲੀ ਦਲ ਚੋਂ ਬਾਹਰ ਕੱਢਣ ਦੇ ਹੁਕਮ ਸੁਣਾਏ ਗਏ ਸੀ, ਉਹ ਵਿਰਸਾ ਸਿੰਘ ਵਲਟੋਹਾ ਸ਼ਰੇਆਮ ਪ੍ਰਚਾਰ ਕਰਦਾ ਵੀ ਦੇਖਿਆ ਜਾ ਰਿਹਾ ਹੈ। ਤੇ ਹੁਣ ਤਾਂ ਕੰਚਨਪ੍ਰੀਤ ਕੌਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਵੀ ਉਸੇ ਵਿਰਸਾ ਸਿੰਘ ਵਲਟੋਹਾ ਵੱਲੋਂ ਹੀ ਐਲਾਨਿਆ ਗਿਆ ਹੈ। ਇੱਕ ਪਾਸੇ ਤੁਸੀਂ ਅਕਾਲ ਤਖਤ ਦੇ ਜਥੇਦਾਰਾਂ ਦਾ ਸਨਮਾਨ ਕਰਨ ਦੀ ਗੱਲ ਕਰਦੇ ਹੋ, ਸਿੱਖ ਮਰਿਆਦਾਵਾਂ ਦਾ ਗੱਲ ਕਰਦੇ ਹੋ, ਤੇ ਦੂਜੇ ਪਾਸੇ ਉਸੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਕੱਢਿਆ ਗਿਆ ਸ਼ਖਸ ਅਕਾਲੀ ਦਲ ਦੇ ਉਮੀਦਵਾਰਾਂ ਦਾ ਐਲਾਨ ਕਰਦਾ ਹੈ। ਇਸ ਨੂੰ ਵੀ ਕਿਸ ਤਰੀਕੇ ਨਾਲ ਜਾਇਜ਼ ਠਹਿਰਾਇਆ ਜਾ ਸਕਦਾ? ਧਰਮ ਨੂੰ ਜੇ ਥੋੜ੍ਹੀ ਦੇਰ ਲਈ ਪਾਸੇ ਵੀ ਰੱਖ ਦਈਏ ਤਾਂ ਜਦੋਂ ਅਕਾਲੀ ਦਲ ਦੀ ਪਿਛਲੀ ਸਰਕਾਰ ਸੀ, ਬਿਕਰਮਜੀਤ ਸਿੰਘ ਮਜੀਠੀਆ ਦੀ ਸਰਪ੍ਰਸਤੀ ਹੇਠ ਯੂਥ ਅਕਾਲੀ ਦਲ ਜਾਂ ਐਸ ਓ ਆਈ ਦੇ ਪ੍ਰਚਾਰ ਲਈ ਜਾਂ ਉਸ ਨੂੰ ਉਭਾਰਨ ਦੇ ਲਈ ਜਿਨ੍ਹਾਂ ਸ਼ਖਸੀਅਤਾਂ ਦਾ ਇਸਤੇਮਾਲ ਕੀਤਾ ਗਿਆ ਜਾਂ ਜਿਨ੍ਹਾਂ ਲੋਕਾਂ ਨੂੰ ਉਭਾਰਿਆ ਗਿਆ, ਉਹਨਾਂ ਬਾਰੇ ਵੀ ਲੋਕ ਹਜੇ ਤੱਕ ਭੁੱਲੇ ਨਹੀਂ। ਲੁਧਿਆਣੇ ਦੇ ਸਨੀ ਨਾਮ ਦਾ ਤਾਂ ਜ਼ਿਕਰ ਤੁਸੀਂ ਕਈ ਵਾਰ ਸੁਣਿਆ ਹੋਵੇਗਾ। ਕਦੇ ਉਸ ਨੂੰ ਯੂਥ ਅਕਾਲੀ ਦਲ ਦਾ ਪ੍ਰਮੁੱਖ ਚਿਹਰਾ ਮੰਨਿਆ ਜਾਂਦਾ ਸੀ, ਪਰ ਜਦੋਂ ਉਸਨੇ ਇੱਕ ਨਾਈਟ ਕਲੱਬ ਦੇ ਵਿੱਚ punjabpolice ਦੇ ਅਧਿਕਾਰੀਆਂ ਨੂੰ ਹੀ ਹੱਥ ਪਾ ਲਿਆ, ਉਹਨਾਂ ਦੇ ਪਰਿਵਾਰ ਨੂੰ ਹੀ ਫੜ ਲਿਆ, ਤਾਂ ਉਸ ਦਾ ਕੀ ਹਸ਼ਰ ਹੋਇਆ ਇਹ ਵੀ ਸਾਰੇ ਹੀ ਜਾਣਦੇ। ਜੇ ਤੁਸੀਂ ਬੀਜੇਪੀ ਦੀ ਗੱਲ ਕਰੋ, ਪੰਜਾਬ ਭਾਜਪਾ ਦੀ ਗੱਲ ਕਰੋ, ਸੁਨੀਲ ਜਾਖੜ ਜਾਂ ਹੋਰ ਜਿੰਨੇ ਵੀ ਆਗੂ ਨੇ, ਅਸ਼ਵਨੀ ਕੁਮਾਰ ਹੋਣ, ਉਹ ਸਾਰੇ ਹੀ ਇਸ ਗੈਂਗਸਟਰਵਾਦ ਦੇ ਉੱਤੇ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਰੱਖਣ ਦੀ ਕੋਸ਼ਿਸ਼ ਕਰਦੇ ਨੇ। ਪੰਜਾਬ ਸਰਕਾਰ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਇਸ ਦਾ ਜ਼ਿੰਮੇਵਾਰ ਠਹਿਰਾਉਂਦੇ ਨੇ, ਪਰ ਇਸ ਗੱਲ ਦਾ ਜਵਾਬ ਕਦੇ ਨਹੀਂ ਦਿੰਦੇ ਕਿ ਲਾਰੈਂਸ ਬਿਸ਼ਨੋਈ, ਜੋ ਕਿ ਇਸ ਇਲਾਕੇ ਦਾ ਸਭ ਤੋਂ ਵੱਧ ਖਤਰਨਾਕ ਗੈਂਗਸਟਰ ਜਿਸ ਨੂੰ ਮੰਨਿਆ ਜਾਂਦਾ ਹੈ, ਉਸ ਨੂੰ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਦੇ ਵਿੱਚ ਕਿਉਂ ਰੱਖਿਆ ਗਿਆ ਹੈ, ਕਿਉਂ ਅਦਾਲਤਾਂ ਦੇ ਅਜਿਹੇ ਆਦੇਸ਼ਾਂ ਦਾ ਸਹਾਰਾ ਲਿਆ ਗਿਆ ਹੈ ਕਿ ਉਸ ਨੂੰ ਕਦੇ ਵੀ ਉਸ ਜੇਲ੍ਹ ਚੋਂ ਬਾਹਰ ਨਹੀਂ ਲਿਆਂਦਾ ਜਾਏਗਾ। ਹਰ ਸਾਲ ਉਹ ਮਿਆਦ ਵਧਾ ਦਿੱਤੀ ਜਾਂਦੀ ਹੈ। ਉਸ ਨੂੰ ਕੋਈ ਸਟੇਟ ਜਿੱਥੇ ਵੀ ਉਸ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ, ਉਸ ਦੇ ਖਿਲਾਫ ਕੇਸ ਚੱਲ ਰਹੇ ਨੇ, ਐਫ ਆਈ ਆਰਾਂ ਦਰਜ ਨੇ, ਉਹਨਾਂ ਕੇਸਾਂ ਦੇ ਵਿੱਚ ਉਸ ਨੂੰ ਪੇਸ਼ੀਆਂ ਭੁਗਤਣ ਲਈ ਜਾਂ ਪੁੱਛਗਿੱਛ ਲਈ ਲਿਜਾਣ ਦੀ ਇਜਾਜ਼ਤ ਤੱਕ ਨਹੀਂ। ਔਰ ਕਈ ਸੋ ਕਾਲਡ ਭਾਜਪਾ ਦੇ ਸਮਰਥਕ ਹੀ ਕੁਝ ਸਮੇਂ ਪਹਿਲਾਂ ਤੱਕ ਯੂਟਿਊਬ ਦੇ ਉੱਤੇ ਜਾਂ ਚੈਨਲਾਂ ਦੇ ਉੱਤੇ ਆ ਕੇ ਇਸ ਗੱਲ ਦਾ ਦਾਅਵਾ ਕਰ ਰਹੇ ਸੀ ਕਿ ਲਾਰੈਂਸ ਬਿਸ਼ਨੋਈ ਇੱਕ ਦੇਸ਼ ਭਗਤ ਗੈਂਗਸਟਰ ਹੈ, ਉਸ ਦੀ ਮਦਦ ਦੇ ਨਾਲ ਕੈਨੇਡਾ ਦੇ ਵਿੱਚ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਜੋ ਭਾਰਤ ਵਿਰੋਧੀ ਵਿਅਕਤੀ ਬੈਠੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਸਫਾਇਆ ਕੀਤਾ ਜਾ ਰਿਹਾ ਹੈ।
ਇਹ ਤਾਂ ਜਦੋਂ ਅਮਰੀਕਾ ਤੇ ਕੈਨੇਡਾ ਦੀ ਖੁਫੀਆ ਏਜੰਸੀ ਵੱਲੋਂ ਇਸ ਚੀਜ਼ ਨੂੰ ਉਭਾਰਿਆ ਗਿਆ, ਇਹ ਦੋਸ਼ ਲਾਏ ਗਏ ਭਾਰਤ ਸਰਕਾਰ ਤੇ, ਉਸ ਤੋਂ ਬਾਅਦ ਇਹ ਆਵਾਜ਼ਾਂ ਥੋੜ੍ਹੀਆਂ ਠੰਡੀਆਂ ਪਈਆਂ ਨੇ, ਨਹੀਂ ਤਾਂ ਇਹ ਪ੍ਰਮੁੱਖਤਾ ਦੇ ਨਾਲ ਲਾਰੈਂਸ ਬਿਸ਼ਨੋਈ ਦੀ ਪੈਰਵਾਈ ਕਰਦੇ ਸੋਸ਼ਲ ਮੀਡੀਆ ਤੇ ਦੇਖੇ ਜਾਂਦੇ ਸੀ। ਤੇ ਫਿਰ ਇੱਕ ਪਾਸੇ ਤੁਸੀਂ ਐਡੇ ਵੱਡੇ ਨਾਮੀ ਗੈਂਗਸਟਰ ਨੂੰ ਦੇਸ਼ ਭਗਤ ਕਹਿ ਰਹੇ ਹੋ ਤੇ ਉਸ ਨੂੰ ਉਹਦੀਆਂ ਸੇਵਾਵਾਂ ਦੇ ਬਦਲੇ ਇਹ ਇਜਾਜ਼ਤ ਦੇ ਰਹੇ ਹੋ ਕਿ ਆਮ ਲੋਕਾਂ ਦਾ ਜੋ ਮਰਜ਼ੀ ਉਹ ਕਤਲੇਆਮ ਕਰਦਾ ਰਹੇ, ਡਰ ਦਾ ਮਾਹੌਲ ਪੈਦਾ ਕਰਦਾ ਰਹੇ, ਫਿਰੌਤੀ ਮੰਗਦਾ ਰਹੇ, ਕੁਛ ਵੀ ਕਰਦਾ ਰਹੇ, ਉਸ ਨੂੰ ਛੇੜਿਆ ਨਹੀਂ ਜਾਏਗਾ, ਉਸ ਨੂੰ ਕੁਝ ਵੀ ਨਹੀਂ ਹੋਏਗਾ। ਇਹੀ ਹਾਲ ਕਾਂਗਰਸ ਦਾ ਵੀ ਹੈ। ਅੱਜ ਕੱਲ੍ਹ ਸੁਖਜਿੰਦਰ ਸਿੰਘ ਰੰਧਾਵਾ ਪੰਜਾਬ ਸਰਕਾਰ ਨੂੰ ਪ੍ਰਸ਼ਨ ਪੁੱਛ ਰਹੇ ਨੇ, ਉਹ ਗੈਂਗਸਟਰਾਂ ਦੇ ਪਤੇ ਦੱਸ ਰਹੇ ਨੇ ਕਿ ਆਹ ਪਤੇ ਨੇ, ਇਹਨਾਂ ਤੇ ਕਾਰਵਾਈ ਕਰੋ, ਲੇਕਿਨ ਉਹ ਸ਼ਾਇਦ ਨਹੀਂ ਜਾਣਦੇ ਕਿ ਇਹ ਸਾਰੇ ਗੈਂਗਸਟਰ ਜਿਨ੍ਹਾਂ ਦੇ ਉਹ ਨਾਮ ਲੈ ਰਹੇ ਨੇ ਜਾਂ ਜਿਨ੍ਹਾਂ ਦੇ ਪਤੇ ਦੱਸ ਰਹੇ ਨੇ, ਉਹ ਤਾਂ ਪਹਿਲਾਂ ਹੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ। ਜਿਸ ਹੈਪੀ ਪਸ਼ੀਆ ਦੇ ਘਰ ਦੀ ਉਹ ਜ਼ਿਕਰ ਕਰਦੇ ਨੇ, ਉਹਦਾ ਪਤਾ ਦੱਸ ਰਹੇ ਨੇ, ਹਜੇ ਦੋ ਦਿਨ ਪਹਿਲਾਂ ਤਾਂ ਉਸ ਦੀ ਮਾਂ ਅਤੇ ਉਸ ਦੀ ਭੈਣ ਨੂੰ ਜ਼ਮਾਨਤ ਮਿਲੀ ਹੈ, ਅਦਾਲਤ ਨੇ ਜ਼ਮਾਨਤ ਦੇ ਕੇ ਬਾਹਰ ਛੱਡਿਆ ਹੈ, ਉਹ ਜੇਲ੍ਹ ਵਿੱਚ ਬੰਦ ਸੀ। ਫਿਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਗੱਲ ਕਰ ਰਹੇ? ਔਰ ਉਹਨਾਂ ਦਾ ਆਪਣਾ ਨਾਮ ਕਈ ਵਾਰ ਗੈਂਗਸਟਰਸ ਦੇ ਨਾਲ ਜੋੜਿਆ ਗਿਆ ਹੈ, ਕਈ ਵਾਰ ਉਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਇਹਨਾਂ ਗੈਂਗਸਟਰਾਂ ਨੂੰ ਵਧਾਵਾ ਦਿੱਤਾ ਹੈ, ਉਹਨਾਂ ਨੂੰ ਪ੍ਰਫੁੱਲਤ ਹੋਣ ਦੇ ਵਿੱਚ ਮਦਦ ਕੀਤੀ ਹੈ, ਉਹਨਾਂ ਦਾ ਸਹਾਰਾ ਲਿਆ ਹੈ, ਆਪਣੇ ਕੰਮ ਕਢਾਏ, ਤੇ ਅੱਜ ਉਹ ਪਾਕ ਸਾਫ਼ ਹੋ ਕੇ ਦੂਸਰੀਆਂ ਪਾਰਟੀਆਂ ਤੇ ਇਲਜ਼ਾਮ ਲਗਾ ਰਹੇ। ਸ਼ਾਇਦ ਉਹ ਇਹ ਵੀ ਭੁੱਲ ਗਏ ਨੇ ਕਿ ਜਦੋਂ ਉਹ ਜੇਲ੍ਹ ਮੰਤਰੀ ਸੀ ਜਾਂ ਗ੍ਰਹਿ ਮੰਤਰੀ ਸੀ, ਉਦੋਂ ਪੰਜਾਬ ਦੇ ਵਿੱਚ ਉੱਤਰ ਪ੍ਰਦੇਸ਼ ਦੇ ਇੱਕ ਨਾਮੀ ਗੈਂਗਸਟਰ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਜਿਹਾ ਫਰਜ਼ੀ ਕੇਸ ਬਣਾ ਕੇ ਇੱਥੇ ਰੱਖਿਆ ਗਿਆ ਸੀ ਤੇ ਉਸ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣ ਲਈ ਪੰਜਾਬ ਸਰਕਾਰ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੁਪਰੀਮ ਕੋਰਟ ਤੱਕ ਗਏ ਸੀ, ਕੇਸ ਲੜਿਆ ਸੀ। ਪਚਵੰਜਾ ਲੱਖ ਰੁਪਏ ਵਕੀਲਾਂ ਦੀਆਂ ਫੀਸਾਂ ਦਾ ਜ਼ਿਕਰ ਅੱਜ ਵੀ ਹੁੰਦਾ ਹੈ। ਉਹ ਵਸੂਲੇ ਗਏ ਨੇ ਜਾਂ ਨਹੀਂ ਇਹ ਪਤਾ ਨਹੀਂ, ਲੇਕਿਨ ਇਹ ਪੁਸ਼ਤ ਪਨਾਹੀ ਉਹ ਸਰਕਾਰ ਵੇਲੇ ਵੀ ਇਹਨਾਂ ਗੈਂਗਸਟਰਾਂ ਦੀ ਹੋਈ ਸੀ। ਤੇ ਫਿਰ ਪੰਜਾਬ ਦੇ ਲੋਕ ਵਿਸ਼ਵਾਸ ਕਿਸ ਤੇ ਕਰਨ? ਨਾ ਤੁਸੀਂ punjabpolice ਤੇ ਵਿਸ਼ਵਾਸ ਕਰ ਸਕਦੇ ਹੋ, ਉਹਨਾਂ ਦੇ ਬਿਆਨ, ਉਹਨਾਂ ਦੀਆਂ ਕਾਰਵਾਈਆਂ ਤੁਹਾਡੇ ਸਾਹਮਣੇ ਹੀ ਨੇ, ਤੇ ਨਾ ਤੁਸੀਂ ਸਿਆਸੀ ਆਗੂਆਂ ਤੇ ਸਿਆਸੀ ਪਾਰਟੀਆਂ ਤੇ ਵਿਸ਼ਵਾਸ ਕਰ ਸਕਦੇ ਹੋ ਕਿ ਇਹ ਸੰਜੀਦਗੀ ਨਾਲ ਇਸ ਮੁੱਦੇ ਦਾ ਹੱਲ ਕੱਢਣਾ ਚਾਹੁੰਦੇ ਨੇ। ਤੇ ਫਿਰ ਲੋਕ ਕਿੱਧਰ ਨੂੰ ਜਾਣ, ਲੋਕ ਕਿਸ ਤੇ ਵਿਸ਼ਵਾਸ ਕਰਨ? ਕੀ ਪੰਜਾਬ ਦੇ ਹਾਲਾਤ ਇਸੇ ਤਰੀਕੇ ਨਾਲ ਬਦ ਤੋਂ ਬੱਤਰ ਹੁੰਦੇ ਜਾਣਗੇ? ਇਸੇ ਤਰੀਕੇ ਨਾਲ ਗੈਂਗਸਟਰਾਂ ਦੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਰਹੇਗਾ? ਜੇ ਤੁਸੀਂ ਕੱਲ੍ਹ ਸੁਖਜਿੰਦਰ ਰੰਧਾਵਾ ਦੀ ਪ੍ਰੈਸ ਕਾਨਫਰੰਸ ਵੀ ਸੁਣੀ ਹੋਏਗੀ, ਉਹ ਦੱਸ ਰਹੇ ਨੇ ਕਿ ਇਸ ਬਟਾਲਾ ਬਟਾਲਾ ਏਰੀਏ ਦੇ ਵਿੱਚ ਤੇਰਾਂ ਤੋਂ ਵੱਧ ਨਾਮੀ ਗੈਂਗਸਟਰ ਨੇ, ਜਿਨ੍ਹਾਂ ਦੇ ਗੈਂਗ ਨੇ, ਜੋ ਆਪਣੀਆਂ ਜੋ ਆਪਣੀ ਗੈਂਗ ਚਲਾ ਕੇ ਇਹਨਾਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ।
ਜੇ ਇੱਕ ਹਲਕੇ ਦੇ ਵਿੱਚ ਐਡੀ ਵੱਡੀ ਗਿਣਤੀ ਹੈ ਤਾਂ ਬਾਕੀ ਹਲਕਿਆਂ ਦੇ ਵਿੱਚ ਕਿੰਨੇ ਨਾਮ ਹੋਣਗੇ, ਕਿੰਨੇ ਗੈਂਗਸਟਰ ਹੋਣਗੇ, ਕਿੰਨੇ ਉਹਨਾਂ ਦੇ ਗੈਂਗਾਂ ਦੇ ਵਿੱਚ ਸ਼ਾਮਲ ਨੌਜਵਾਨ ਹੋਣਗੇ, ਇਸ ਦਾ ਅੰਦਾਜ਼ਾ ਤਾਂ ਤੁਸੀਂ ਆਪ ਹੀ ਲਾ ਸਕਦੇ। ਇੱਕ ਪਾਸੇ ਸਾਡੀ ਸਿਆਸਤਦਾਨ ਇਹ ਕਹਿੰਦੇ ਨੇ ਕਿ ਦਿੱਲੀ ਦਾ ਦਖਲ ਬਰਦਾਸ਼ਤ ਨਹੀਂ, ਦਿੱਲੀ ਪੰਜਾਬ ਦੇ ਉੱਤੇ ਹਮੇਸ਼ਾ ਧੱਕਾ ਕਰਦੀ ਹੈ, ਧੋਖਾ ਕਰਦੀ ਰਹੀ ਹੈ, ਪੰਜਾਬ ਦੇ ਵਿੱਚ ਕਿਸੇ ਵੀ ਬਾਹਰੀ ਵਿਅਕਤੀ ਦਾ ਅਸੀਂ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ, ਸਿਆਸਤ ਦੇ ਵਿੱਚ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਾਂਗੇ। ਦੂਜੇ ਪਾਸੇ ਉਹੀ ਸਿਆਸੀ ਪਾਰਟੀਆਂ ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ ਲਿਖ ਰਹੇ ਨੇ, ਇਹ ਕਹਿ ਰਹੇ ਨੇ ਕਿ ਤੁਸੀਂ ਕੇਂਦਰ ਦੀਆਂ ਏਜੰਸੀਆਂ ਨੂੰ, ਰੌ ਨੂੰ, ਐਨ ਆਈ ਏ ਨੂੰ, ਬੀ ਐਸ ਐਫ ਨੂੰ, ਸਾਰਿਆਂ ਨੂੰ ਪੰਜਾਬ ਦੀਆਂ ਏਜੰਸੀਆਂ ਦੇ ਨਾਲ ਬਿਠਾ ਕੇ ਇਕੱਠੀ ਮੀਟਿੰਗ ਕਰਾਓ, ਉਹਨਾਂ ਸਾਰਿਆਂ ਦੀ ਦੇਖ ਰੇਖ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਟ੍ਰੈਟਜੀ ਬਣਾਓ ਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਖਤਮ ਕੀਤਾ ਜਾ ਸਕੇ। ਕਦੇ ਸਪੀਕਰ ਨੂੰ ਚਿੱਠੀ ਲਿਖੀ ਜਾਂਦੀ ਹੈ, ਉਹਨਾਂ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਅੰਕੜੇ ਸਾਡੇ ਸਾਹਮਣੇ ਕੀਤੇ ਜਾਣ, ਜਦੋਂ ਕਿ ਇਹ ਅੰਕੜੇ ਸਰਕਾਰੀ ਰਿਪੋਰਟਾਂ 'ਚ ਸਾਰਿਆਂ ਦੇ ਸਾਹਮਣੇ ਹੁੰਦੇ ਹੀ ਨੇ। ਔਰ ਜਦੋਂ ਹਜੇ ਕੁਝ ਸਾਲ ਪਹਿਲਾਂ ਤੱਕ ਤੁਸੀਂ ਆਪ ਸਰਕਾਰਾਂ ਚਲਾਈਆਂ ਨੇ, ਤੁਸੀਂ ਆਪ ਮੰਤਰੀ ਰਹੇ ਹੋ, ਇਹ ਸਾਰੇ ਡਾਟੇ, ਇਹ ਸਾਰੇ ਅੰਕੜੇ, ਇਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਆਪ ਨੂੰ ਹੈ, ਤੇ ਫਿਰ ਲੋਕਾਂ ਨੂੰ ਮੂਰਖ ਕਿਉਂ ਬਣਾਇਆ ਜਾ ਰਿਹਾ ਹੈ? ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਕਿਉਂ ਪਾਈ ਜਾ ਰਹੀ ਹੈ? ਕੀ ਲੋਕ ਵਾਕਿਆ ਹੀ ਇੰਨੀ ਘੱਟ ਸਮਝ ਰੱਖਦੇ ਨੇ ਕਿ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਕੋਈ ਸਮਝ ਨਹੀਂ ਆਉਂਦੀ ਕਿ ਕੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ? ਇੱਕ ਦੂਸਰੇ ਤੇ ਇਲਜ਼ਾਮ ਲਾ ਕੇ ਸਮੱਸਿਆ ਦਾ ਹੱਲ ਕੋਈ ਵੀ ਨਹੀਂ ਕੱਢ ਰਿਹਾ। punjabpolice ਦੀ ਕਾਰਗੁਜ਼ਾਰੀ ਵੀ ਇਸੇ ਲਈ ਪ੍ਰਸ਼ਨਾਂ ਦੇ ਘੇਰੇ ਵਿੱਚ ਆਉਂਦੀ ਹੈ ਕਿ ਜਦੋਂ ਹੀ punjabpolice ਦੇ ਉੱਤੇ ਇਹ ਗੈਂਗਸਟਰ ਕੋਈ ਹਮਲਾ ਕਰਦੇ ਨੇ, ਉਹਨਾਂ ਦੇ ਕਿਸੇ ਮੁਲਾਜ਼ਮ ਨੂੰ, ਕਿਸੇ ਅਫਸਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਜਿਵੇਂ ਪਹਿਲਾਂ ਜਿਵੇਂ ਅਸੀਂ ਸਨੀ ਦੇ ਮਾਮਲੇ ਦਾ ਜ਼ਿਕਰ ਕੀਤਾ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਨੂੰ ਹੱਥ ਪਾਇਆ ਜਾਂਦਾ ਹੈ, ਉਦੋਂ ਹੀ ਇਹ ਹਰਕਤ 'ਚ ਆਉਂਦੇ ਨੇ, ਉਦੋਂ ਹੀ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹੀ punjabpolice ਕੋਈ ਮੁਕਾਬਲਾ ਕਰਕੇ ਉਸ ਗੈਂਗਸਟਰ ਨੂੰ ਮਾਰਦੀ ਹੈ। ਜਦੋਂ ਤੱਕ ਆਮ ਲੋਕਾਂ ਨਾਲ ਇਹ ਵਾਰਦਾਤਾਂ ਹੁੰਦੀਆਂ ਨੇ, ਉਦੋਂ ਤੱਕ ਕਿਸੇ ਦੇ ਕੰਨ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਕੀ ਆਮ ਲੋਕਾਂ ਦੀ ਜ਼ਿੰਦਗੀ ਇੰਨੀ ਮਾਮੂਲੀ ਹੈ ਕਿ ਉਸ ਦਾ ਕੋਈ ਮੁੱਲ ਨਹੀਂ ਹੈ? ਕਿਸੇ ਵੀ ਆਮ ਵਿਅਕਤੀ ਨਾਲ ਕੋਈ ਵੀ ਘਟਨਾ ਘਟ ਜਾਵੇ, ਕਿਸੇ ਤੋਂ ਕੋਈ ਫਿਰੌਤੀ ਮੰਗ ਲਏ, ਕਿਸੇ ਨੂੰ ਕੋਈ ਗੋਲੀ ਮਾਰ ਜਾਏ, ਕੋਈ ਫਰਕ ਨਹੀਂ ਪੈਂਦਾ। ਕੀ ਹੁਣ ਵਿਆਹ ਸਮਾਗਮ ਵੀ ਸੁਰੱਖਿਅਤ ਨਹੀਂ ਰਹਿ ਗਏ ਕਿ ਲੋਕ ਆਪਣੇ ਪਰਿਵਾਰ ਦੇ ਵਿੱਚ ਕਿਸੇ ਖੁਸ਼ੀ ਨੂੰ ਮਨਾ ਸਕਣ, ਸੈਲੀਬ੍ਰੇਟ ਕਰ ਸਕਣ? ਸੋ ਹਾਲਾਤ ਦਿਨ ਬ ਦਿਨ ਮਾੜੇ ਹੁੰਦੇ ਜਾ ਰਹੇ ਨੇ, ਸੁਧਰਨ ਦੀ ਕੋਈ ਉਮੀਦ, ਕੋਈ ਕਿਰਨ ਦਿਖਾਈ ਨਹੀਂ ਦੇ ਰਹੀ, ਤੇ ਫਿਰ ਪੰਜਾਬ ਦਾ ਭਵਿੱਖ ਹੈ ਕੀ? ਉਮੀਦ ਕਰਦੇ ਹਾਂ ਸਾਰੀਆਂ ਸਿਆਸੀ ਪਾਰਟੀਆਂ ਬੈਠ ਕੇ ਸੋਚਣਗੀਆਂ, ਵਿਚਾਰਨਗੀਆਂ ਕਿ ਅਸੀਂ ਪੰਜਾਬ ਨੂੰ ਕਿਹੜੀ ਦਿਸ਼ਾ ਵੱਲ ਲੈ ਕੇ ਜਾ ਰਹੇ। ਚੋਣਾਂ ਜਿੱਤਣੀਆਂ ਠੀਕ ਹੈ ਇੱਕ ਪਾਸੇ, ਉਹਦੇ ਵਿੱਚ ਤੁਸੀਂ ਸਾਰੇ ਦਾਅ ਅਜ਼ਮਾ ਸਕਦੇ ਹੋ, ਲੇਕਿਨ ਲੋਕਾਂ ਦੀਆਂ ਜਾਨਾਂ ਦੇ ਨਾਲ ਤਾਂ ਖੇਡਣਾ ਬੰਦ ਕਰੋ। ਲੋਕਾਂ ਨੂੰ ਕਮ ਸੇ ਕਮ ਇੰਨਾ ਕੁ ਸੁਰੱਖਿਅਤ ਮਾਹੌਲ ਤਾਂ ਦਿਓ ਕਿ ਉਹ ਆਪਣੀ ਜ਼ਿੰਦਗੀ ਚੈਨ ਨਾਲ, ਸ਼ਾਂਤੀ ਨਾਲ ਬਤੀਤ ਕਰ ਸਕਣ। ਉਸ ਤੋਂ ਬਾਅਦ ਜੋ ਤੁਸੀਂ ਪੈਸੇ ਕਮਾ ਰਹੇ ਹੋ, ਜੋ ਵੀ ਧਨ ਇਕੱਠਾ ਕਰ ਰਹੇ ਹੋ, ਜ਼ਮੀਨਾਂ ਜਾਇਦਾਦਾਂ ਬਣਾ ਰਹੇ ਹੋ, ਉਹ ਚੱਲਦੇ ਰਹਿਣਗੇ, ਉਹ ਕੰਮ ਹੁੰਦਾ ਰਹੇਗਾ। ਨਾ ਪਹਿਲਾਂ ਰੁਕਿਆ ਸੀ, ਨਾ ਹੁਣ ਰੁਕਣਾ ਹੈ। ਪਰ ਕਮ ਸੇ ਕਮ ਆਮ ਲੋਕਾਂ ਨੂੰ ਸ਼ਾਂਤੀ ਦੀ ਜ਼ਿੰਦਗੀ ਜਿਉਣ ਲਈ ਅਮਨ ਤੇ ਚੈਨ ਨਾਲ ਰਹਿਣ ਦਾ ਇੱਕ ਮਾਹੌਲ ਤਾਂ ਸਿਰਜ ਕੇ ਦਿਓ। ਬਾਕੀ ਤੁਹਾਡੇ ਤੋਂ ਸ਼ਾਇਦ ਲੋਕ ਕੁਝ ਹੋਰ ਉਮੀਦ ਵੀ ਨਹੀਂ ਕਰਦੇ। ਸੋ ਇਸੇ ਉਮੀਦ ਦੇ ਨਾਲ ਕਿ ਕਿਸੇ ਨੂੰ ਕੋਈ ਫਰਕ ਪਵੇਗਾ, ਕਿਸੇ ਦੇ ਕੰਨਾਂ ਤੇ ਕੋਈ ਜੂੰ ਸਰਕੂਗੀ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਾਲਾਤ ਸੁਧਰਦੇ ਵੇਖਾਂਗੇ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।